ਕਿਹੜੀ ਮੁਸੀਬਤ ਸੀ, ਕਿਹੜੀ ਮੁਸ਼ਕਲ ਸੀ, ਕਿਹੜਾ ਘਾਟਾ ਸੀ, ਕਿਹੜਾ ਦੁੱਖ ਸੀ, ਕਿਹੜਾ ਸੰਤਾਪ ਸੀ ਜਿਹੜਾ ਗੁਰੂ ਗੋਬਿੰਦ ਸਿੰਘ ਨੇ ਬਰਦਾਸ਼ਤ ਨਹੀਂ ਕੀਤਾ? ਕੀ ਤੁਹਾਡੇ ਸੰਤਾਪ, ਤੁਹਾਡੇ ਦੁੱਖ ਉਸ ਨਾਲੋਂ ਵੱਡੇ ਹਨ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ 21 ਤਰੀਕ 6 ਪੋਹ ਨੂੰ ਸਤਿਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਪਰਿਵਾਰ ਨੇ ਇਕੱਠਿਆਂ ਰਾਤ ਬਿਤਾਈ ਸੀ। ਇਸ ਤੋਂ ਬਾਅਦ ਪਰਿਵਾਰ ਵਿਛੋੜਾ ਹੋ ਗਿਆ, ਪਰਿਵਾਰ ਖੇਰੂ ਖੇਰੂ ਹੋ ਗਿਆ, ਫਿਰ ਕਦੇ ਪਰਿਵਾਰ ਦਾ ਮਿਲਾਪ ਨਾ ਹੋ ਸਕਿਆ। ਖਾਲਸਾ ਜੀ, ਅੱਜ ਦੇ ਸਮੇਂ ਵਿੱਚ ਜੇ ਜੰਗ ਦੇ ਮੈਦਾਨ ਵਿੱਚ ਇੱਕ ਪੁੱਤਰ ਸ਼ਹੀਦ ਹੋ ਜਾਂਦਾ ਹੈ ਤਾਂ ਅਸੀਂ ਦੂਸਰੇ ਪੁੱਤਰ ਨੂੰ ਨਹੀਂ ਭੇਜਦੇ, ਪਰ ਸਾਡੇ ਗੁਰੂ ਪਿਤਾ ਜੀ ਨੇ ਆਪ ਦੇ ਹੱਥੀਂ ਆਪਣੇ ਦੋਨੋਂ ਪੁੱਤਰਾਂ ਨੂੰ ਜੰਗ ਦੇ ਮੈਦਾਨ ਵਿੱਚ ਤੋਰਿਆ। ਅੱਜ ਸਾਡੇ ਤੇ ਮਾੜਾ ਜਿਹਾ ਦੁੱਖ ਆ ਜਾਂਦਾ, ਅਸੀਂ ਰੱਬ ਨਾਲ ਕਿੰਨੇ ਗਿਲੇ ਸ਼ਿਕਵੇ ਕਰਦੇ ਹਾਂ। ਸਾਡੇ ਪਾਤਸ਼ਾਹ ਜੀ ਨੇ ਕਿਹੜਾ ਦੁੱਖ ਸੀ ਜੋ ਨਹੀਂ ਸੀ ਹੰਢਾਇਆ? ਹਰ ਇੱਕ ਸੰਤਾਪ ਖਿੜੇ ਮੱਥੇ ਝੱਲਿਆ। ਚਾਰ ਹੀਰੇ ਗੁਰੂ ਪਾਤਸ਼ਾਹ ਜੀ ਦੇ ਇਸ ਧਰਮ ਦੀ ਖਾਤਰ ਆਪਣਾ ਆਪ ਵਾਰ ਗਏ। ਅੱਜ ਸਾਡੇ ਬੱਚਿਆਂ ਨੂੰ ਮਾੜੀ ਜਿਹੀ ਸੱਟ ਲੱਗ ਜਾਂਦੀ ਹੈ, ਸਾਡਾ ਕਲੇਜਾ ਬਾਹਰ ਆਉਣ ਨੂੰ ਲੱਗ ਜਾਂਦਾ। ਤੇ ਉਹ ਛੋਟੇ ਛੋਟੇ ਲਾਲਾਂ ਨੇ ਕਿੰਨੇ ਤਸੀਹੇ ਝੱਲੇ, ਕਦੇ ਸਿਦਕ ਨਹੀਂ ਸੀ ਹਾਰਿਆ। ਤੇ ਅੱਜ ਅਸੀਂ ਆਪਣੇ ਬੱਚਿਆਂ ਨੂੰ ਇੰਨਾ ਸੋਹਲ ਬਣਾ ਦਿੱਤਾ, ਥੋੜ੍ਹਾ ਜਿਹਾ ਦੁੱਖ ਆਉਂਦਾ ਬੱਚੇ ਬਰਦਾਸ਼ਤ ਨਹੀਂ ਕਰ ਸਕਦੇ। ਲੋੜ ਹੈ ਅੱਜ ਸਾਨੂੰ ਆਪਣੇ ਬੱਚਿਆਂ ਨੂੰ ਮਜ਼ਬੂਤ ਕਰਨ ਦੀ, ਲੋੜ ਹੈ ਸਾਨੂੰ ਸਿੱਖੀ ਲਈ ਲੜਨ ਦੀ, ਆਪਣੇ ਧਰਮ ਦੇ ਲਈ ਲੜਨ ਲਈ। ਜਦੋਂ ਅਸੀਂ ਆਪਣੇ ਬੱਚਿਆਂ ਦੇ ਮੂੰਹ 'ਚੋਂ ਬੁਰਕੀਆਂ ਪਾਉਂਦੇ ਹਾਂ, ਨਿਗਾਹ ਮਾਰਿਆ ਕਰੋ ਗੁਰੂ ਦੇ ਲਾਲਾਂ ਵੱਲ। ਠੰਡੇ ਬੁਰਜ ਵਿੱਚ 3 ਦਿਨ ਕੁਝ ਵੀ ਖਾਣ ਨੂੰ ਨਹੀਂ ਸੀ ਮਿਲਿਆ। ਮੋਤੀ ਰਾਮ ਮਹਿਰਾ ਜੀ ਨੇ ਬਸ ਰਾਤ ਨੂੰ ਇੱਕ ਦੁੱਧ ਦਾ ਗਿਲਾਸ ਪਿਲਾਉਂਦੇ ਸੀ। ਅੱਜ ਅਸੀਂ ਆਪਣੇ ਬੱਚਿਆਂ ਨੂੰ ਠੰਡ ਤੋਂ ਲੁਕਾਉਂਦੇ ਹਾਂ, ਇੰਨੇ ਕੱਪੜੇ ਪਾਉਂਦੇ ਤੇ ਰਜਾਈਆਂ ਵਿੱਚ ਵੀ ਲੁਕਾਉਂਦੇ ਹਾਂ, ਕਿਤੇ ਠੰਡ ਨਾ ਲੱਗ ਜਾਏ। ਤੇ ਮਹਿਸੂਸ ਕਰੀਏ ਕਿਵੇਂ ਗੁਰੂ ਦੇ ਲਾਲਾਂ ਨੇ 3 ਦਿਨ ਠੰਡੇ ਫਰਸ਼ ਤੇ ਕੱਟੇ, ਬਿਨਾਂ ਕੱਪੜਿਆਂ ਤੋਂ ਇੰਨੇ ਕਹਿਰ ਦੇ ਕੋਹਰੇ ਵਿੱਚ ਰਹੇ। ਤੇ ਅੱਜ ਸਾਡੇ ਕੋਲ ਇੰਨੇ ਕੱਪੜੇ ਹੁੰਦੇ ਹੋਏ ਅਸੀਂ ਰਜਾਈਆਂ ਦਾ ਨਿੱਘ ਨਹੀਂ ਛੱਡਦੇ, ਬਾਣੀ ਨਹੀਂ ਪੜ੍ਹਦੇ। ਇੰਨੀਆਂ ਸੁੱਖ ਸਹੂਲਤਾਂ ਹੁੰਦੇ ਹੋਏ ਬੈਠ ਕੇ ਨਿਤਨੇਮ ਨਹੀਂ ਕਰ ਸਕਦੇ ਤੇ ਕਹਿੰਦੇ ਠੰਡ ਲੱਗਦੀ। ਯਾਦ ਕਰੀਏ ਗੁਰੂਆਂ ਦੀਆਂ ਕੁਰਬਾਨੀਆਂ ਨੂੰ, ਸਾਡੇ ਖਾਤਰ ਆਪਣਾ ਸਾਰਾ ਪਰਿਵਾਰ ਵਾਰ ਗਏ ਤੇ ਅਸੀਂ ਉਹਨਾਂ ਦੀ ਖਾਤਰ ਇੰਨਾ ਵੀ ਨਹੀਂ ਕਰ ਸਕਦੇ।
ਸ਼ਹੀਦੀ ਦਿਹਾੜੇ ਵਿੱਚ ਵੱਧ ਤੋਂ ਵੱਧ ਆਪ ਦੇ ਬੱਚਿਆਂ ਨੂੰ ਬਾਣੀ ਦਾ ਜਾਪ ਕਰਾਈਏ। ਜੇ ਬਾਣੀ ਨਹੀਂ ਪੜ੍ਹ ਸਕਦੇ, ਗੁਰੂ ਮੰਤਰ ਦਾ ਜਾਪ ਕਰਾਈਏ, ਮੂਲ ਮੰਤਰ ਦਾ ਜਾਪ ਕਰਾਈਏ ਤੇ ਉਹਨਾਂ ਸਾਰਿਆਂ ਸਿੰਘਾਂ ਸ਼ਹੀਦਾਂ ਦੀਆਂ ਕੁਰਬਾਨੀਆਂ ਨੂੰ ਯਾਦ ਕਰਾਈਏ। ਵਾਹਿਗੁਰੂ ਜੀ ਕਾ ਖਾਲਸਾ।